ਦੀਦੀ, ਮੈਨੂੰ ਪੈਸੇ ਦਿਓ, ਮੈਂ ਫਰੂਟੀ ਪੀਣੀ ਆ।
ਪੁੱਤਰ, ਆਪਾਂ ਘਰੇ ਤਿਆਰ ਕਰ ਲੈਂਦੇ ਹਾਂ ਫਰੂਟੀ।
ਦਾਦੀ, ਉਹ ਕਿਵੇਂ?
ਪੁੱਤ, ਆਪਣੇ ਘਰੇ ਅੰਬ ਪਏ ਨੇ।
ਹਾਂਜੀ।
ਆਪਾਂ ਉਹ ਤੋਂ ਬਣਾ ਲੈਂਦੇ ਹਾਂ, ਬਣਾ ਕੇ ਪੀ ਲੈਂਦੇ ਹਾਂ, ਨਾਲੇ ਫਰੈਸ਼ ਬਣੂਗੀ ਵਧੀਆ।
ਬਣਾ ਕੇ ਦਿਖਾਇਓ।
ਹਾਂ, ਮੈਂ ਬਣਾ ਕੇ ਦਿਖਾ ਦਿੰਦੀ ਹਾਂ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਆਪਣੇ ਅੰਬ ਪਏ ਨੇ ਘਰੇ, ਇਸ ਤੋਂ ਆਪਾਂ ਫਰੂਟੀ ਤਿਆਰ ਕਰਾਂਗੇ। ਬੱਚੇ ਮੰਗਦੇ ਨੇ ਤਾਂ ਦਿੱਤੀ ਜਾਂਦੀ ਆ, ਫਿਰ ਲੰਬੇ ਸਮੇਂ ਤੱਕ ਸਟੋਰ ਕਰ ਲੈਂਦੇ ਹਾਂ। ਆਹ ਆਪਾਂ ਅੰਬ ਲੈ ਲਿਆ, ਇਹਨੂੰ ਆਪਾਂ ਕੱਟ ਲਾਂਗੇ। ਇਹਨੂੰ ਇਸ ਤਰੀਕੇ ਨਾਲ ਆਹ ਬਦਾਮ ਪਾ ਲੈਣੇ ਨੇ ਵਿੱਚ। ਪਹਿਲਾਂ ਬਦਾਮਾਂ ਨੂੰ ਭਿਉਂ ਲਓ, ਉਹਨਾਂ ਦਾ ਛਿਲਕਾ ਲਾਹ ਕੇ ਕੱਟ ਕੇ ਫਿਰ ਇਹ ਪੀਸਣੇ ਸੌਖੇ ਹੋ ਜਾਂਦੇ ਨੇ ਵਿੱਚ। ਇਹ ਅੰਬ ਨੂੰ ਕੱਟ ਕੇ ਇਸ ਤਰੀਕੇ ਨਾਲ ਵਿੱਚ ਜੱਗ ਦੇ ਪਾ ਲਓ, ਫਿਰ ਆਪਾਂ ਗ੍ਰਾਈਂਡ ਕਰ ਲਾਂਗੇ। ਅੰਬਾਂ ਦਾ ਸਾਰਾ ਛਿਲਕਾ ਬਾਹਰ ਰਹਿ ਜੂਗਾ। ਚਮਚੇ ਦੀ ਸਹਾਇਤਾ ਨਾਲ ਚਾਹੇ ਕਰਦ ਦੀ ਨਾਲ ਵਿੱਚ ਪਾ ਲਓ। ਚਾਹੇ ਆਪਾਂ ਦੋ ਅੰਬਾਂ ਦੀ ਬਣਾ ਲਓ, ਚਾਹੇ ਤਿੰਨ ਅੰਬਾਂ ਦੀ, ਜਿੰਨੀ ਵੀ ਆਪਾਂ ਬਣਾਉਣੀ ਹੈ ਬਣਾ ਸਕਦੇ ਹਾਂ। ਲੰਬੇ ਸਮੇਂ ਤੱਕ ਰੱਖ ਸਕਦੇ ਹਾਂ। ਹੁਣ ਆਪਾਂ ਅੰਬ ਪਾ ਲਿਆ ਵਿੱਚ, ਹੁਣ ਇਹਦੇ ਵਿੱਚ ਆਪਾਂ ਬਦਾਮ ਪਾ ਲੈਣੇ ਨੇ। ਬਦਾਮ ਪਾ ਲਏ, ਇੱਕ ਗਲਾਸ ਪਾਣੀ ਦਾ ਪਾ ਲੈਣਾ ਇਸ ਤਰੀਕੇ ਨਾਲ। ਫਿਰ ਇਹਦੇ ਤੇ ਆਪਾਂ ਗ੍ਰਾਈਂਡਰ ਲਾ ਦੇਣਾ, ਚਾਹੇ ਇਹ ਮਿਕਸੀ 'ਚ ਬਣਾ ਲਓ, ਚਾਹੇ ਗ੍ਰਾਈਂਡਰ 'ਚ ਬਣਾ ਲਓ, ਇਹ ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਇੱਕ ਕੜਾਹੀ ਲੈ ਲਈ, ਇਹਦੇ ਵਿੱਚ ਆਪਾਂ ਛਾਲਣੀ ਰੱਖ ਕੇ ਇਹਨੂੰ ਪੁਣ ਲਾਂਗੇ। ਜੋ ਵੀ ਮਾੜਾ ਮੋਟਾ ਇਹਦੇ ਵਿੱਚ ਰਹਿ ਗਿਆ ਹੋਊਗਾ ਨਾ ਅੰਬ ਦਾ, ਹੋ ਜੂਗਾ। ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਸਾਣ ਲਾਂਗੇ ਇਹਨੂੰ ਕੜਾਹੀ ਵਿੱਚ ਪਾ ਕੇ, ਕੜਾਹੀ ਵਿੱਚ ਹੀ ਸਾਣ ਲਾਂਗੇ ਛਾਲਣੀ 'ਚ ਹੀ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਜੱਗ ਜਿਹੜਾ ਲਿਬੜਿਆ ਹੋਇਆ ਸੀ ਇਹਦੇ ਨਾਲ ਸਾਫ਼ ਹੋ ਗਿਆ, ਬਿਲਕੁਲ ਕੁਛ ਨਹੀਂ ਬਚਿਆ ਵਿੱਚ। ਹੁਣ ਆਪਾਂ ਗੈਸ ਲਾਵਾਂਗੇ। ਗੈਸ ਦੇ ਉੱਪਰ ਆਪਾਂ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਬਣਾਉਣ ਨਾਲੇ ਲੰਬੇ ਸਮੇਂ ਰਹਿ ਜਾਂਦੀ ਹੈ।
ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਤਾ, ਗੈਸ ਚਲਾ ਤਾ। ਹੁਣ ਇਹਨੂੰ ਥੋੜ੍ਹਾ ਜਿਹਾ ਚਿਰ ਆਪਾਂ ਰੱਖ ਕੇ ਰਿੱਝਣ ਦੇਵਾਂਗੇ। ਜਦ ਇਹ ਰਿੱਝਣ ਤੇ ਆਈ, ਫਿਰ ਇਹਦੇ ਵਿੱਚ ਆਪਾਂ ਚੀਨੀ ਪਾਵਾਂਗੇ। ਆਪਾਂ ਇਹਦੇ ਵਿੱਚ ਹੋਰ ਵੀ ਕੁਛ ਬਦਾਮ, ਮਗਜ਼, ਕਾਜੂ ਜੋ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਵਿੱਚੇ ਪੀਸਿਆ ਗਿਆ ਤੀ ਬਦਾਮ ਪਾਏ ਹੋਏ। ਪਹਿਲਾਂ ਭਿਉਂ ਕੇ ਚੀਜ਼ ਰੱਖੀ ਹੋਈ ਤਾਂ ਵਿੱਚ ਜ਼ਰੂਰ ਪੀਸੀ ਜਾਂਦੀ ਹੈ, ਫਿਰ ਨਹੀਂ ਹਾਰਡ ਰਹਿ ਜਾਂਦੀ ਹੈ, ਉਹ ਪੀਸ ਨਹੀਂ ਹੁੰਦੀ। ਇਹ ਬੱਚਿਆਂ ਦੀ ਸਿਹਤ ਵਾਸਤੇ ਵਧੀਆ ਰਹਿੰਦੀ ਹੈ ਘਰੇ ਬਣਾਈ ਹੋਈ ਚੀਜ਼। ਨਹੀਂ ਆਪਾਂ ਨੂੰ ਮੁੱਲ ਲੈ ਕੇ ਤਾਂ ਜ਼ਰੂਰ ਦੇਣੀ ਓ ਪੈਂਦੀ ਹੈ, ਥੋੜ੍ਹੀ ਜਿਹੀ ਮਿਹਨਤ ਦੀ ਉਹ ਲੋੜ ਪੈਂਦੀ ਹੈ। ਬੱਚੇ ਖੁਸ਼ ਹੋ ਕੇ ਪੀਂਦੇ ਵੀ ਨੇ। ਹੁਣ ਆਪਾਂ ਇਹ ਰਿੱਝਣ ਲੱਗ ਗਈ। ਆਪਾਂ ਜਿਹੜੀ ਫਲੂਟੀ ਬਣਾਉਣੀ ਸੀ, ਇਹਦੇ ਵਿੱਚ ਆਪਾਂ ਚੀਨੀ ਟੇਸਟ ਮੁਤਾਬਕ, ਜੇ ਆਪਾਂ ਮਿੱਠਾ ਵੱਧ ਪੀਂਦੇ ਹਾਂ ਤਾਂ ਵੱਧ ਪਾ ਕੇ ਰੱਖ ਲਓ, ਜੇ ਆਪਾਂ ਘੱਟ ਪੀਂਦੇ ਹਾਂ ਤਾਂ ਘੱਟ ਪਾ ਲਓ। ਇਹਨੂੰ ਹੁਣ ਥੋੜ੍ਹਾ ਜਿਹਾ ਰਿੱਝਣ ਦਿਓ, ਜਾਂ ਥੋੜ੍ਹੀ ਜਿਹੀ ਇਹ ਚਿਪਚਿਪੇ ਜਿਹੇ ਲੋਟ 'ਤੇ ਹੋ ਜਾਵੇ, ਗਾੜ੍ਹੀ ਜਿਹੀ, ਫਿਰ ਬਸ ਇਹਨੂੰ ਲਾਹ ਕੇ ਲਾਹੁਣਾ। ਇਹਨੂੰ ਹਜੇ ਇਸ ਤਰੀਕੇ ਨਾਲ ਹੀ ਰਿੱਝਣ ਦਿਓ। ਥੋੜ੍ਹਾ ਜਿਹਾ। ਹੁਣ ਆਪਣੀ ਫਲੂਟੀ ਬਣ ਕੇ ਤਿਆਰ ਹੈ, 20 ਮਿੰਟ ਰਿੱਝ ਗਈ ਇਹ ਉੱਪਰ। ਹੁਣ ਆਪਾਂ ਇਹਨੂੰ ਥੱਲੇ ਉਤਾਰ ਕੇ ਠੰਡੀ ਕਰ ਲੈਂਦੇ ਹਾਂ। ਹੁਣ ਇਹਨੂੰ ਥੱਲੇ ਉਤਾਰਦੇ ਹਾਂ। ਹੁਣ ਇਸ ਤਰੀਕੇ ਨਾਲ ਠੰਡੀ ਹੋ ਗਈ, ਠੰਡੀ ਹੋਣੀ ਰੱਖ ਦਿਓ। ਜਦ ਠੰਡੀ ਹੋ ਗਈ, ਫਿਰ ਇਹਨੂੰ ਆਪਾਂ ਸਟੋਰ ਕਰ ਲਾਂਗੇ ਕਿਸੇ ਡੱਬੇ ਵਿੱਚ ਜਾਂ ਕਿਸੇ ਭਾਂਡੇ ਵਿੱਚ, ਜਿਸ ਦੇ ਵਿੱਚ ਵੀ ਤੁਹਾਨੂੰ ਠੀਕ ਲੱਗੇ। ਇਸ ਤਰੀਕੇ ਨਾਲ ਆਪਾਂ ਹੁਣ ਇਹਨੂੰ ਠੰਡੀ ਕਰਕੇ, ਥੋੜ੍ਹੀ ਜਿਹੀ ਠੰਡੀ ਕਰ ਲਓ, ਫਿਰ ਇਹਨੂੰ ਆਪਾਂ ਪੀ ਲਓ। ਚਾਹੇ ਆਪਾਂ, ਜੇ ਤਾਂ ਆਪਾਂ ਮੈਂਗੋ ਸ਼ੇਕ ਬਣਾਉਣਾ ਹੈ ਤਾਂ ਦੁੱਧ ਪਾ ਲਓ ਵਿੱਚ, ਜੇ ਪਾਣੀ ਪਾ ਕੇ ਪੀਣੀ ਹੈ ਤਾਂ ਫਲੂਟੀ ਦੀ ਤਾਂ ਬਣ ਗਈ, ਤਾਂ ਫਲੂਟੀ ਤਿਆਰ ਹੈ। ਹੁਣ ਆਪਣੀ ਫਲੂਟੀ ਠੰਡੀ ਹੋ ਗਈ। ਹੁਣ ਆਪਾਂ ਜੱਗ 'ਚ ਪਾ ਕੇ ਗਲਾਸਾਂ 'ਚ ਪਾ ਲੈਂਦੇ ਹਾਂ ਤਰੀਕੇ ਨਾਲ।
ਜੇ ਆਪਾਂ ਦੁੱਧ ਪਾ ਕੇ ਪੀਣੀ ਚਾਹੁੰਦੇ ਹਾਂ ਤਾਂ ਦੁੱਧ ਪਾ ਲਓ। ਬੱਚੇ ਦੁੱਧ ਪਾ ਕੇ ਪੀਣੀ ਪਸੰਦ ਕਰਦੇ ਨੇ ਤਾਂ ਇਹ ਪਾ ਲਓ। ਜੇ ਆਪਾਂ ਦੁੱਧ ਨਹੀਂ ਪਾਉਣਾ, ਫਰੂਟੀ ਪੀਣੀ ਹੈ, ਤਾਂ ਆਪਾਂ ਪਾਣੀ ਪਾ ਲਓ। ਹੁਣ ਪਾ ਪਾ ਲੈ, ਪੀ ਲੈ।
ਸਾਡੀ ਰੈਸਪੀ ਬਣ ਕੇ ਤਿਆਰ ਆ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।